ਅਜਨਾਲਾ ਇਲਾਕੇ ਦੇ ਵਿੱਚ ਚਾਈਨੀਸ ਡੋਰ ਫਿਰਨ ਦੇ ਨਾਲ ਇੱਕ ਨੌਜਵਾਨ ਦੀ ਹੋਈ ਮੌਤ, ਪੁਲਿਸ ਪਹੁੰਚੀ ਮੌਕੇ ਤੇ, ਕਰ ਰਹੀ ਹੈ ਜਾਂਚ। ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਉੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੰਜਾਬ ਸਰਕਾਰ ਵੱਲੋਂ ਇਸ ਡੋਰ ਤੇ ਬਹੁਤ ਜ਼ਿਆਦਾ ਸਖਤੀ ਕੀਤੀ ਗਈ ਹੈ, ਫਿਰ ਵੀ ਇਸ ਤਰ੍ਹਾਂ ਦੇ ਕਾਫੀ ਲੋਕ ਨੇ ਜੋ ਚਾਈਨੀਸ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਦੀ ਸ਼ੌਂਕ ਰੱਖਦੇ ਨੇ, ਪਰ ਉਸ ਦਾ ਨਤੀਜਾ ਇਹ ਨਿਕਲਿਆ ਕਿ ਇੱਕ ਨੌਜਵਾਨ ਦੀ ਅੱਜ ਚਾਈਨੀਸ ਡੋਰ ਫਿਰਨ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਉੱਥੇ ਹੀ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਅੱਜ ਦਿਨ ਸੋਮਵਾਰ ਤੇਰਾਂ ਤਰੀਕ, ਸਮਾਂ ਤਕਰੀਬਨ ਪੰਜ ਵੱਜ ਕੇ ਪੰਜਾਹ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਜੋ ਪਰਿਵਾਰਿਕ ਮੈਂਬਰ ਨੇ ਉਹਨਾਂ ਦਾ ਕੀ ਕਹਿਣਾ ਹੈ, ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਅਤੇ ਡਾਕਟਰਾਂ ਦਾ ਕੀ ਕਹਿਣਾ ਹੈ।
ਤੁਹਾਡਾ ਜੀ?
ਹਾਏ ਰਾਜਕੌਰ।
ਤੇ ਬੇਟੇ ਦਾ ਕੀ ਨਾਮ ਸੀ ਜੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਤੇ ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਮਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈ- ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਉਦੋਂ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਬੇਡੋਰ ਵੇਚਦੇ ਨੇ?
ਹਾਏ ਹਾਏ ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਸਾਡਾ ਪਵਨ ਚਲੇ ਗਿਆ।
ਹਾਏ।
ਕੀ ਨਾਮ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮਡੀ। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੌਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬ੍ਰੌਟ ਡੈਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਮੈਂ ਅਜੇ ਤੇ ਆਇਆ ਹੀ ਆ, ਮੈਨੂੰ ਪਤਾ ਨਹੀਂ ਹੁਣ ਇਹਨਾਂ ਦਾ ਨਾਂ ਨੂੰ ਕੀ ਆ। ਮੈਂ ਵੇਖ ਲਾਂ, ਵੈਰੀਫਾਈ ਕਰਦਾ, ਪਤਾ ਕਰਨਾ ਮੈਂ ਕੀ ਗੱਲਬਾਤ ਆ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਕਿੱਦਾਂ ਹੋਈ ਆ। ਅਫਸਰ ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ ਕ- ਭਲਾ ਪਿੰਡ ਤੇ ਲੱਗੇ ਉਹ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਹੁਣ ਆਪਾਂ ਵੇਖਦੇ।
ਚਾਈਨਾ ਡੋਰ ਤਾਂ ਬੈਨ ਹੈਗੀ, ਫਿਰ ਕਿਤਨਾ ਉੱਡ ਰਹੀ ਸੀ ਚਾਈਨਾ ਡੋਰ?
ਚਲੋ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ, ਲੱਗ ਜੂ ਪਤਾ ਕੀ ਗੱਲਬਾਤ ਹੋਈ ਕਿੱਦਾਂ ਹਨਾ। ਅੱਜ ਕਰਦੇ ਨੇ ਪਰਚਾ ਦਰਜ।
ਕਿੱਥੇ ਕਰੋਗੇ?
ਪਰਚਾ ਫਿਲਹਾਲ ਤੇ ਨਾਮ ਨੂੰ ਤਾਂ ਹੋਊਗਾ, ਆਪੇ ਵੀ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੀ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।